ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ। ਹੋਰ ਸੁਣਾਓ ਜੀ, ਘਰ ਪਰਿਵਾਰ ਕਿੱਦਾਂ, ਸਭ ਠੀਕ ਠਾਕ? ਹਾਂਜੀ, ਅੱਜ ਆਪਾਂ ਬਣਾਵਾਂਗੇ ਜੀ ਹਾਲੋ ਦੀ ਭੁਰਜੀ। ਤੇਲ ਹੋ ਗਿਆ ਜੀ ਆਪਣਾ ਗਰਮ। ਹੁਣ ਆਪਾਂ ਵਿੱਚ ਪਾਵਾਂਗੇ ਜੀ ਇਹਦੇ ਜੀਰਾ। ਹੁਣ ਇਹਦੇ ਵਿੱਚ ਆਪਾਂ ਜੀ ਆਵੇ ਪਿਆਜ਼, ਅਦਰਕ ਤੇ ਹਰੀ ਮਿਰਚ ਕੱਟੀ ਹੋਈ। ਪਿਆਜ਼ ਦੇਖੋ ਜੀ ਆਪਣਾ ਹੋ ਗਿਆ ਹਲਕਾ ਬਰਾਊਨ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਨਮਕ, ਮਸਾਲਾ, ਹਲਦੀ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਜੀ ਥੋੜਾ ਜਿਹਾ ਪਾਣੀ ਐਡ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੱਟੇ ਹੋਏ ਆਲੂ। ਇਹਨਾਂ ਨੂੰ ਨਾ ਹੁਣ ਆਪਾਂ ਕਰਾਂਗੇ ਜੀ ਪੰਜ ਮਿੰਟ ਕੱਜ ਕੇ ਰੱਖਾਂਗੇ। ਦੇਖੋ ਜੀ, ਆਲੂ ਆਪਣੇ ਰਿੱਝਦੇ ਪਏ ਆ। ਹੁਣ ਇਹਦੇ ਵਿੱਚ ਆਪਾਂ ਜੀ ਥੋੜੀ ਜਿਹੀ ਕਰਾਂਗੇ ਹਾਲੋ ਐਡ। ਇਹ ਹੈਗੀ ਹੈ ਜੀ ਹਾਲੋ ਦੀ ਸਬਜ਼ੀ। ਕਈਆਂ ਨੂੰ ਤਾਂ ਪਤਾ ਤੇ ਕਈਆਂ ਨੂੰ ਨਹੀਂ ਪਤਾ। ਇਹ ਕਿ ਆਪਣੇ ਜੋੜਾਂ ਦੀਆਂ ਦਰਦਾਂ ਵਾਸਤੇ ਬਹੁਤ ਵਧੀਆ ਵਾ, ਮਤਲਬ ਖਾਣੀ ਚਾਹੀਦੀ ਹੈ ਸਬਜ਼ੀ ਇਹ। ਤੇ ਆਪਾਂ ਤਾਂ ਸਰਦੀਆਂ ਦੇ ਵਿੱਚ ਬਣਾਉਂਦੇ ਆ। ਇਹ ਆਪਾਂ ਜ਼ਿਆਦਾ ਕੱਟੀ ਹੋਈ ਆ, ਥੋੜੀ ਥੋੜੀ ਵਿੱਚ ਐਡ ਕਰਾਂਗੇ।
ਤੇ ਜੇ ਕਿਸੇ ਦੇ ਵੀ ਭੈਣ ਭਰਾ ਦੇ ਕੋਲ ਨਹੀਂ ਖਾਧੀ ਕਿਸੇ ਵੀ ਭੈਣ ਭਰਾ ਨੇ, ਤਾਂ ਜੀ ਖਾ ਕੇ ਜ਼ਰੂਰ ਵੇਖਿਓ ਇੱਕ ਵਾਰੀ ਟੇਸਟ ਕਿੱਦਾਂ ਦਾ ਹੁੰਦਾ। ਕਮੈਂਟ ਤੇ ਜੀ ਲਾਈਕ ਕਰਕੇ ਜ਼ਰੂਰ ਦੱਸਿਓ ਜੀ ਹਾਲੋ ਦੀ ਸਬਜ਼ੀ ਕਿਹੜੇ ਕਿਹੜੇ ਭੈਣ ਭਰਾ ਨੇ ਖਾਧੀ ਆ ਤੇ ਕਿੰਨਾਂ ਨੇ ਘਰ ਬਣਾਈ ਹੈ। ਥੋੜ੍ਹੀ ਥੋੜ੍ਹੀ ਕਰਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹਨੂੰ ਹੁਣ ਆਪਾਂ ਜੀ ਉੱਪਰੋਂ ਨਾ ਥਾਲੀ ਦੇ ਨਾਲ ਕੱਜ ਦਿੰਦੇ ਆ ਤਾਂ ਕਿ ਥੱਲੇ ਨੂੰ ਚੱਲ ਜੇ, ਤੇ ਫਿਰ ਇਹਦੇ ਆਪਾਂ ਵਿੱਚ ਹੋਰ ਐਡ ਕਰਾਂਗੇ। ਦੇਖੋ ਜੀ, ਸਬਜ਼ੀ ਆਪਣੀ ਬਣ ਰਹੀ ਆ। ਥੋੜ੍ਹੀ ਥੋੜ੍ਹੀ ਇਹਦੇ ਵਿੱਚ ਐਡ ਕਰਦੀ ਪਈ ਆ, ਜ਼ਿਆਦਾ ਵਾ ਨਾ, ਮੁੜ ਕੇ ਉਹ ਬਹਿ ਜਾਂਦੀ ਹੈ ਨਾ ਥੱਲੇ ਨੂੰ, ਫਿਰ ਉਹਦੇ ਵਿੱਚ ਫਿਰ ਪਾ ਦਈਦੀ। ਇਹ ਵੀ ਸਾਗ ਵਾਲਾ ਹਿਸਾਬ ਹੀ ਹੋ ਜਾਂਦਾ, ਜਿਵੇਂ ਸਾਗ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਹਾਂ ਨਾ, ਇਹ ਵੀ ਥੋੜ੍ਹੀ ਥੋੜ੍ਹੀ ਕਰਕੇ ਪਾਉਣੀ ਪੈਂਦੀ ਹੈ। ਸਾਰੀ ਪਾ ਦਿੰਦੀ ਹੁਣ ਮੈਂ, ਵਾਰ ਵਾਰ ਨਹੀਂ ਪੈਂਦੀ। ਹੁਣ ਇਹਨੇ ਆਪੇ ਥੱਲੇ ਨੂੰ ਹੋ ਜਾਣਾ।
ਚੰਗਾ ਜੀ, ਫੇਰ ਮੈਂ ਤਾਂ ਤੁਹਾਡੇ ਐ ਤੇ ਲਿਖਿਆ ਸੀ। ਹਾਂ, ਨਿਕਾਲ।
ਹਾਂਜੀ, ਸਬਜ਼ੀ ਆਪਣੀ ਹੋ ਗਈ ਜੀ ਬਣ ਕੇ ਤਿਆਰ। ਤਾਂ ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਅੱਜ ਦੀ ਸਬਜ਼ੀ ਦੀ ਇਹ ਰੈਸਪੀ ਕਿੱਦਾਂ ਦੀ ਲੱਗੀ। ਇਹਨੂੰ ਆਪਾਂ ਕਹਿੰਦੇ ਆ ਜੀ ਹਾਲੋ ਤੇ ਆਲੂ ਦੀ ਭੁਰਜੀ। ਇਹ ਗੋਡਿਆਂ ਦੀਆਂ ਪੀੜਾਂ ਦਰਦਾਂ ਵਾਸਤੇ ਵਧੀਆ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ।